ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਇੱਕ ਲੀਲੀ ਰਾਵੀ ਕੱਟੀ ਤੇ ਇੱਕ ਹੈਗੀ ਮੱਝ, ਤਿੰਨ ਨਗ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ?
ਨਾਮ ਝਰਮਲ ਸਿੰਘ ਜੀ।
ਪਿੰਡ?
ਪਿੰਡ ਭਦੌੜ, ਕੋਠੇ ਖਿਆਣ ਸਿੰਘ ਵਾਲੀ।
ਠੀਕ ਹੈ ਜੀ। ਕਿੰਨੇ ਕੁ ਦੂਰ ਰਹਿੰਦੇ ਭਦੌੜ ਤੋਂ ਕੋਠੇ ਆਪਣੇ ਇਹ?
ਭਦੌੜ ਤੋਂ ਬਾਈ ਇਹ 3 ਕਿਲੋਮੀਟਰ ਆ ਮੀਰੀ ਪੀਰੀ ਕਾਲਜ ਤੋਂ।
ਮੀਰੀ ਪੀਰੀ ਕਾਲਜ ਤੋਂ।
ਹਾਂਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਹਾਂ ਬਾਈ, ਵਹਿੜ ਦੀ ਜਾਣਕਾਰੀ ਦੱਸੋ।
ਬਾਈ ਪਹਿਲਾ ਸੂਆ ਇਹ।
ਹਾਂਜੀ।
1.5 ਕੁ ਮਹੀਨੇ ਦੀ ਸੂਈ ਵੀ ਆ।
ਠੀਕ ਹੈ ਜੀ।
ਤੇ ਦੁੱਧ ਸੀਗਾ ਇਹਦੇ ਥੱਲੇ 16 ਕਿਲੋ, ਇਹ ਹੀਟ ਚ ਸੀਗੀ, ਟੀਕਾ ਭਰਾਤਾ ਇਹਦੇ, ਹੁਣ 14 ਕਿਲੋ ਅੱਜ ਦਾ।
ਠੀਕ ਹੈ ਜੀ, 14 ਕੁ ਲੀਟਰ ਦੁੱਧ ਆ।
ਹਾਂਜੀ।
ਤੇ ਰੇਟ ਭਰਾ ਜਾਇਜ਼ ਆ?
ਰੇਟ ਬਾਈ ਇਹਦਾ ਬਸ ਲੈਣ ਦੇਣੀ 43,000 ਰੁਪਈਆ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਆ, 43,000 ਰੁਪਏ ਰੇਟ ਆ। ਠੀਕ ਆ, ਬਾਈ ਕਹਿੰਦਾ ਭਰਾ ਵਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਤੋਰ ਦੋ ਭਰਾ। ਆ ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਲਓ ਜੀ, ਇਹ ਹੀ ਕਰਾਤੀ ਬਾਈ ਹੈ ਜੀ?
ਹਾਂਜੀ ਬਾਈ।
ਠੀਕ ਹੈ ਜੀ, ਲਓ ਭਰਾ। ਥਣ ਥੁਣ ਓਕੇ ਵੀਰੇ ਜਮਾ?
ਜਮਾ ਓਕੇ ਆ ਬਾਈ।
ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਕਿਉਂ ਦੂਰੋਂ ਚੱਲ ਕੇ ਆਉਂਦਾ ਬੰਦਾ ਫਿਰ ਮੁੜ ਕੇ।
ਕੱਲੇ ਕੱਲੇ ਥਣ ਚ ਪੂਰਾ ਜਮਾ ਇੱਕੋ ਜਿਹਾ ਦੁੱਧ ਆ ਚਾਰੇ ਥਣਾਂ ਚ।
ਠੀਕ ਹੈ ਜੀ, ਠੀਕ ਹੈ, ਕੋਈ ਦੱਸਣ ਦਾ ਫਰਜ਼ ਬਣਦਾ ਜੀ ਆਪਣਾ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ ਭਰਾ ਤੁਸੀਂ ਆਪ ਹੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਬਾਈ, ਲੀਲੀ ਰਾਵੀ ਕੱਟੀ ਦੱਸੋ ਜੀ ਇਹ।
ਇਹ ਕੱਟੀ ਹੈਗੀ ਆ ਬਾਈ 7 ਕੁ ਮਹੀਨਿਆਂ ਦੀ।
7 ਮਹੀਨਿਆਂ ਦੀ?
ਹਾਂਜੀ।
ਠੀਕ ਹੈ ਜੀ।
ਇਹਦੀ ਮਾਂ ਥੱਲੇ 16-17 ਕਿਲੋ ਦੁੱਧ ਸੀ।
ਅੱਛਾ ਜੀ, ਇਹਦੀ ਮਾਂ ਥੱਲੇ 16-17 ਲੀਟਰ ਦੁੱਧ ਸੀ।
ਹਾਂਜੀ ਹਾਂਜੀ।
ਤੇ ਰੇਟ ਭਰਾ ਜਾਇਜ਼ ਇਹਦਾ?
ਇਹਦਾ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ। ਨਿਸ਼ਾਨੀ ਸਾਰੀਆਂ ਪੂਰੀਆਂ ਜੀ? ਮਾੜੀ ਪੂਛ ਚੱਕ ਜੀ।
ਪੂਰੀਆਂ ਪੂਰੀਆਂ ਜੀ।
ਆ ਪੂਛ ਚੱਕ ਮਾੜੀ ਜੀ ਪੂਛ। ਲੋ ਭਰਾ, ਚੈੱਕ ਕਰ ਸਕਦੇ ਹੋ ਨਿਸ਼ਾਨੀ। ਲਓ ਜੀ, ਥਣ ਵੀ ਚਾਰ ਹੀ ਆ, ਨਿਖੜਵੇਂ ਆ। ਤੋਰ ਦੋ ਭਰਾ, ਬਹੁਤ ਸੋਹਣੀ ਕੱਟੀ ਆ। ਠੀਕ ਹੈ ਜੀ, ਲਓ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਮੋੜ ਲੈ ਪਰ, ਮੋੜ ਲੈ, ਮੋੜ ਲੈ। ਫੇਸ ਕੁਆਲਿਟੀ ਦੇਖ ਸਕਦੇ ਹੋ। ਰੋਕੀਂ ਬਾਈ ਮਾੜਾ 2 ਮਿੰਟ ਇੱਥੇ। ਲਓ ਜੀ, ਅੱਖਾਂ ਦੇਖ ਸਕਦੇ ਹੋ ਭਰਾ। ਲਓ ਜੀ, ਥੋੜੀ ਡਰਦੀ ਆ। ਲਓ ਜੀ, ਬੰਨ੍ਹ ਦੋ, ਬੰਨ੍ਹ ਦੋ, ਆ ਜਾਓ, ਲਿਓ, ਲਿਓ ਜੀ।
ਲਓ ਜੀ, ਬਹੁਤ ਸੋਹਣੀ ਕੱਟੀ ਆ, ਲੀਲੀ ਰਾਵੀ। ਠੀਕ ਹੈ ਜੀ, ਤੇ ਨਿਸ਼ਾਨੀਆਂ ਸਾਰੀਆਂ ਪੂਰੀਆਂ, ਥਣ ਚਾਰ ਆ। ਠੀਕ ਹੈ ਜੀ। ਹਾਂਜੀ ਬਾਈ ਜੀ, ਮੱਝ ਦਾ ਜਾਣਕਾਰੀ।
ਬਾਈ ਦੂਜਾ ਸੂਆ ਸੂਈ ਵੀ ਆ।
ਹਾਂਜੀ।
ਮਹੀਨਾ ਸਵਾ ਮਹੀਨਾ ਸੂਈ ਨੂੰ ਹੋ ਗਿਆ, ਬੱਚਾ ਮਰ ਗਿਆ, ਥਾਪੀ ਤੇ ਮਿਲਦੀ ਆ, 10 ਕਿਲੋ ਦੁੱਧ ਆ।
ਠੀਕ ਹੈ ਜੀ, ਰੇਟ?
ਰੇਟ ਫੋਨ ਤੇ ਕਰਾਂਗੇ ਬਾਈ ਇਹਦਾ।
ਠੀਕ ਹੈ ਜੀ, ਥਾਪੀ ਤੇ ਮਿਲਦੀ ਆ। ਹੁਣ ਚੋਈ ਵੀ ਆ, ਸਵੇਰ ਦਾ ਟਾਈਮ ਆ।
ਹਾਂਜੀ, ਥਾਪੀ ਤੇ। ਹਾਂ, ਚੋਈ ਵੀ ਆ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਮਾੜੀ ਪੂਛ ਚੱਕੀ, ਲੇਵਾ ਦਿਖਾ ਦੇ। ਖਾਲੀ ਕਰੀ ਵੀ ਆ, ਸਵੇਰ ਦਾ ਟਾਈਮ ਆ। ਚਾਰ ਚਾਰ ਡੰਗ ਚੋ ਕੇ ਲੈ ਜੀ ਅਗਲਾ।
ਕਿੰਨੇ ਡੰਗ ਮਰਜ਼ੀ ਚੋ ਲੇ ਜੀ ਅਗਲਾ।
ਠੀਕ ਹੈ ਜੀ, ਰੇਟ ਜਾਇਜ਼ ਹੀ ਹੋਊਗਾ ਜੀ?
ਰੇਟ ਜਾਇਜ਼ ਹੀ ਰਹੂਗਾ।
ਤੋਰ ਦੋ ਭਰਾ। ਲਓ ਜੀ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਤੋਰਾ ਤਾਰਾ ਤੁਹਾਡੇ ਸਾਹਮਣੇ ਹੈ। ਲਿਓ ਭਰਾ, ਮੋੜ ਲਿਓ। ਲਓ ਜੀ, ਸਿੰਗ ਸੁੰਗ ਤੁਸੀਂ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲਓ ਜੀ। ਥਾਪੀ ਤੇ ਮਿਲਦੀ ਹੈ ਜੀ, ਹਨਾ ਜੀ?
ਥਾਪੀ ਤੇ ਮਿਲਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਕੋਲ ਤਿੰਨ ਨਗ ਆ ਪਕਾਊ।
ਐਂ ਬਹਿ ਜਾਓ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਭਦੌੜ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.